ਸਤਿ ਸ਼੍ਰੀ ਅਕਾਲ ਪੰਜਾਬੀਓ, ਚੈਨਲ ਵੈਦਰ ਬਾय Saminder ਤੇ ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ। ਹੁਣ ਜਿਹੜੀ ਜਾਣਕਾਰੀ ਲੈ ਕੇ ਆਏ ਹਾਂ ਤੁਹਾਨੂੰ, ਹੁਣ ਜਿਹੜਾ ਦਸੰਬਰ ਮਹੀਨੇ ਦੇ ਆਖਰੀ ਪੰਦਰਾਂ ਦਿਨ ਨੇ, ਯਾਨੀ ਕਿ ਸੋਲਾਂ ਤਰੀਕ ਤੋਂ ਲੈ ਕੇ ਤੀਹ ਇਕੱਤੀ ਦਸੰਬਰ ਦੇ ਪੰਜਾਬ ਦੇ ਵਿੱਚ ਮੌਸਮ ਦੇ ਹਾਲਾਤ ਕੀ ਰਹਿਣਗੇ, ਕਿਵੇਂ ਦਾ ਤਾਪਮਾਨ ਰਹੇਗਾ, ਠੰਡ ਕਿਵੇਂ ਦੀ ਰਹੇਗੀ, ਇਸ ਵਾਰ ਕੋਹਰੇ ਦੇ ਕੀ ਹਾਲਾਤ ਨੇ, ਕੋਈ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ ਆਉਂਦੇ ਪੰਦਰਾਂ ਦਿਨਾਂ ਦੇ ਵਿੱਚ, ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਵੈਦਰ ਬਾय Saminder ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਅਤੇ ਨਾਲ ਲੱਗਦੇ ਮੈਦਾਨੀ ਇਲਾਕਿਆਂ ਦਾ ਮੌਸਮ ਕਲੀਅਰ ਹੈ, ਕਿਸੇ ਤਰੀਕੇ ਦੇ ਸਿਸਟਮ ਦਿਖਾਈ ਨਹੀਂ ਦੇ ਰਹੇ। ਜਿਹੜੇ ਸਿਸਟਮ ਬਣੇ ਵੀ ਹੋਏ ਨੇ ਉਹ ਸਿਰਫ ਪਹਾੜੀ ਖੇਤਰਾਂ ਵਿੱਚ ਨੇ, ਜੋ ਕਿ ਲਗਾਤਾਰ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਸ਼ੀਤ ਲਹਿਰ ਦਾ ਮਾਹੌਲ ਲਗਾਤਾਰ ਬਣਦਾ ਦਿਖਾਈ ਦੇ ਰਿਹਾ ਹੈ। ਪਹਿਲਾਂ ਗੱਲ ਕਰਦੇ ਹਾਂ ਸੋਲਾਂ ਤੋਂ ਲੈ ਕੇ ਵੀਹ ਦਸੰਬਰ ਦੀ। ਇਹਨਾਂ ਪੰਜ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਮੌਸਮ ਦੇ ਹਾਲਾਤ ਨੇ ਉਹ ਠੀਕ ਠਾਕ ਬਣੇ ਰਹਿਣਗੇ, ਧੁੰਦ ਦੇ ਹਾਲਾਤ ਵੀ ਦੇਖਣ ਨੂੰ ਮਿਲਣਗੇ, ਥੋੜ੍ਹੀ ਬਹੁਤੀ ਕਾਰਵਾਈ ਵੀ ਮੀਂਹ ਦੀ ਹੋ ਸਕਦੀ ਹੈ। ਤੇ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਪੰਦਰਾਂ ਤੋਂ ਵੀਹ ਦਸੰਬਰ ਦੇ ਵਿਚਕਾਰ ਠੰਡ ਦਾ ਮਾਹੌਲ ਜਿਹੜਾ ਠੀਕ ਠਾਕ ਦੇਖਣ ਨੂੰ ਮਿਲੇਗਾ। ਵੀਹ ਤਰੀਕ ਤੱਕ ਜਿਹੜੇ ਤਾਪਮਾਨ ਨੇ ਉਹ ਫਿਲਹਾਲ ਤੇਰਾਂ, ਚੌਦਾਂ, ਪੰਦਰਾਂ ਡਿਗਰੀ ਦੇ ਵਿਚਕਾਰ ਰਹਿਣਗੇ। ਰਾਤ ਦੇ ਤਾਪਮਾਨ ਜਿਹੜੇ ਨੇ ਉਹ ਸਾਨੂੰ ਜਿਹੜੇ ਨੇ ਦੋ ਤਿੰਨ ਡਿਗਰੀ ਦੇ ਵਿਚਕਾਰ ਹੀ ਦੇਖਣ ਨੂੰ ਮਿਲਣਗੇ। ਥੋੜ੍ਹਾ ਬਹੁਤਾ ਧੁੰਦ ਦਾ ਹਾਲਾਤ ਵੀ ਰਹਿਣਗੇ, ਇਹ ਨਹੀਂ ਹੈ ਕਿ ਸੰਘਣੀ ਧੁੰਦ ਹੋਵੇਗੀ, ਲਗਭਗ ਦੋ ਕੁ ਕਿਲੋਮੀਟਰ ਦੀ ਵਿਜ਼ੀਬਿਲਟੀ ਤਾਂ ਆਰਾਮ ਨਾਲ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਜਿਹੜੀ ਠੰਡ ਦੇ ਕੋਹਰੇ ਦੇ ਹਾਲਾਤ ਨੇ ਉਹ ਵੀ ਠੀਕ ਠਾਕ ਰਹਿਣਗੇ। ਅਗਲੀ ਗੱਲ ਕਰਦੇ ਹਾਂ ਜੀ ਇੱਕੀ ਤਰੀਕ ਤੋਂ ਲੈ ਕੇ ਪੱਚੀ ਦਸੰਬਰ ਦੀ। ਇਹਨਾਂ ਪੰਜਾਂ ਦਿਨਾਂ ਦੇ ਵਿੱਚ ਹੌਲੀ ਹੌਲੀ ਤਾਪਮਾਨ ਦਿਨ ਦਾ ਵੀ ਘਟਦਾ ਦਿਖਾਈ ਦੇ ਰਿਹਾ ਹੈ। ਦਿਨ ਦੇ ਤਾਪਮਾਨ ਨੇ ਜਿਹੜੇ ਉਹ ਘਟ ਕੇ ਬਾਰਾਂ ਡਿਗਰੀ ਤੱਕ ਆ ਜਾਣਗੇ ਜਾਂ ਦਸ ਡਿਗਰੀ ਤੱਕ ਰਹਿਣਗੇ। ਕਾਫੀ ਜ਼ਿਆਦਾ ਠੰਡ ਦੀ ਮਾਤਰਾ ਦਿਨ ਦੇ ਵੇਲੇ ਵੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਅਗਰ ਪੰਜਾਬ ਦੇ ਵਿੱਚ ਰਾਤ ਦੇ ਸਮੇਂ ਦੀ ਮੌਸਮ ਦੀ, ਤਾਂ ਉਸ ਦੇ ਵੀ ਇਹੀ ਤਾਪਮਾਨ ਰਹਿਣਗੇ ਲਗਭਗ, ਪਰ ਇਹ ਹੈ ਹਵਾ ਵੀ ਚੱਲੇਗੀ, ਸ਼ੀਤ ਲਹਿਰ ਦੇ ਮਾਹੌਲ ਵੀ ਰਹਿਣਗੇ, ਜਿਸ ਦੇ ਨਾਲ ਠੰਡ ਦੀ ਜਿਹੜੀ ਅਹਿਸਾਸ ਹੈ ਉਹ ਜ਼ਿਆਦਾ ਹੁੰਦਾ ਦਿਖਾਈ ਦੇਵੇਗਾ। ਧੁੰਦ ਦੇ ਹਾਲਾਤ ਵੀ ਬਣਨਗੇ, ਥੋੜ੍ਹਾ ਬਹੁਤਾ ਕੋਹਰਾ ਵੀ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਵਿੱਚ ਪੈ ਸਕਦਾ ਹੈ। ਬਾਈ ਤੇਈ ਦਸੰਬਰ ਨੂੰ ਪੰਜਾਬ ਦੇ ਵਿੱਚ ਬੱਦਲੀ ਸਿਸਟਮ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਪਰ ਇਸ ਸਿਸਟਮ ਨਾਲ ਕੋਈ ਮੀਂਹ ਦੀ ਸੰਭਾਵਨਾ ਵੱਡੀ ਨਹੀਂ ਬਣਦੀ ਦਿਖਾਈ ਦੇ ਰਹੀ। ਹਲਕੇ ਤੋਂ ਦਰਮਿਆਨਾ ਮੀਂਹ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕਿਸੇ ਕਿਸੇ ਇਲਾਕੇ ਵਿੱਚ ਕਿਣਮਣ ਕਣੀ ਜ਼ਰੂਰ ਹੋ ਸਕਦੀ ਹੈ, ਪਰ ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਮੀਂਹ ਹੋਵੇਗਾ। ਹੁਣ ਗੱਲ ਕਰਦੇ ਹਾਂ ਆਉਂਦੇ ਦਿਨਾਂ ਦੇ ਮੌਸਮ ਦੀ। ਆਉਂਦੇ ਦਿਨਾਂ ਦੇ ਵਿੱਚ ਛੱਬੀ ਤੋਂ ਲੈ ਕੇ ਇਕੱਤੀ ਦਸੰਬਰ ਮਹੀਨੇ ਦੇ ਆਖਰੀ ਪੰਜ ਦਿਨ ਨੇ, ਉਹਦੇ ਵਿੱਚ ਠੰਡ ਦੇ ਹਾਲਾਤ ਜ਼ਿਆਦਾ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਤਾਪਮਾਨ ਜਿਹੜਾ ਹੈ ਉਹ ਬਾਰਾਂ ਡਿਗਰੀ ਤੋਂ ਥੱਲੇ ਆ ਜਾਵੇਗਾ ਦਿਨ ਦਾ, ਦਸ ਡਿਗਰੀ, ਨੌ ਡਿਗਰੀ, ਬਾਰਾਂ ਡਿਗਰੀ ਇਹ ਆਮ ਦੇਖਣ ਨੂੰ ਮਿਲੇਗਾ ਤਾਪਮਾਨ, ਜਿਸ ਦੇ ਨਾਲ ਸਾਨੂੰ ਕਾਫੀ ਜ਼ਿਆਦਾ ਠੰਡ ਦਾ ਅਹਿਸਾਸ ਆਖਰੀ ਦਿਨਾਂ ਵਿੱਚ, ਜੋ ਅਕਸਰ ਹੀ ਸਾਲਾਂ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ, ਉਸ ਤਰੀਕੇ ਨਾਲ ਹੁੰਦਾ ਦਿਖਾਈ ਦੇਵੇਗਾ। ਪਰ ਮੀਂਹ ਦੀ ਸੰਭਾਵਨਾ ਇਹਨਾਂ ਦੇ ਦਿਨਾਂ ਦੇ ਵਿੱਚ ਫਿਲਹਾਲ ਨਾ ਮਾਤਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਹਜੇ ਕਾਫੀ ਦਿਨ ਪਏ ਨੇ, ਦਸ ਪੰਦਰਾਂ ਦਿਨ ਦਾ ਵਕਫਾ ਹੈ। ਅਜਿਹੇ ਦੇ ਵਿੱਚ ਅਸੀਂ ਕੋਈ ਵੱਡੀ ਪੁਸ਼ਟੀ ਨਹੀਂ ਕਰਦੇ ਕਿ ਮੀਂਹ ਨਹੀਂ ਹੋਵੇਗਾ, ਪਰ ਹਾਂ ਅਜਿਹਾ ਜ਼ਰੂਰ ਹੋ ਸਕਦਾ ਹੈ ਕਿ ਆਉਂਦੇ ਦਿਨਾਂ ਵਿੱਚ ਕੋਈ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ ਅਤੇ ਜਿਹਦੇ ਬਾਰੇ ਅਸੀਂ ਅਪਡੇਟ ਤੁਹਾਨੂੰ ਨਵੀਂ ਵੀਡੀਓ ਵਿੱਚ ਚੈਨਲ 'ਤੇ ਦੇ ਦੇਵਾਂਗੇ।
ਇਸੇ ਕਰਕੇ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਇਹ ਸੀ ਜੀ ਅਪਡੇਟ ਆਉਂਦੇ ਦਸ ਪੰਦਰਾਂ ਤੋਂ ਵੀਹ ਦਿਨਾਂ ਦੀ, ਮੀ ਜਾਣੀ ਕਿ ਦਸੰਬਰ ਦੇ ਆਖਰੀ ਦਿਨਾਂ ਦੀ। ਜੋ ਵੀ ਨਵੀਂ ਜਾਣਕਾਰੀ ਹੋਵੇਗੀ, ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।